ਅੱਜ ਦੀ ਖਬਰ ਇਹ ਨੌਜਵਾਨਾਂ ਲਈ ਬਹੁਤ ਇੰਪੋਰਟੈਂਟ ਹੈ। ਕਿਉਂ ਇੰਪੋਰਟੈਂਟ ਹੈ, ਉਹ ਵੀ ਜ਼ਰੂਰ ਦੱਸਾਂਗੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਜੋ ਨੌਜਵਾਨ ਹਥਿਆਰਾਂ ਸਮੇਤ ਜਾਂ ਫਿਰ ਧਮਕੀਆਂ ਸਮੇਤ ਪੋਸਟਾਂ ਪਾਉਂਦੇ ਨੇ, ਉਹਨਾਂ ਦੇ ਉੱਪਰ ਹੁਣ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ। ਅੱਜ ਜਲੰਧਰ ਦੇ ਵਿੱਚ ਚਾਰ ਵਿਅਕਤੀ ਜਿਹੜੇ ਨੇ ਉਹ ਗ੍ਰਿਫਤਾਰ ਹੋਏ ਨੇ। ਕਿਉਂ ਗ੍ਰਿਫਤਾਰ ਹੋਏ ਨੇ, ਉਹ ਵੀ ਜ਼ਰੂਰ ਦੱਸੂੰਗਾ, ਪਰ ਉਸ ਤੋਂ ਪਹਿਲਾਂ ਜ਼ਰੂਰ ਦੱਸ ਦੇਣਾ ਚਾਹੁੰਦਾ ਵਾਂ ਕਿ ਇਹ ਸੋਸ਼ਲ ਮੀਡੀਆ ਤੋਂ ਸਾਰੀ ਚੀਜ਼ਾਂ ਸ਼ੁਰੂ ਹੋਈਆਂ ਅਤੇ ਕਿਵੇਂ ਚਾਰ ਨੌਜਵਾਨ ਜੋ ਆਮ ਲਾਈਫ ਜੀਂਦੇ ਸੀਗੇ, ਉਹ ਗੈਂਗਸਟਰਾਂ ਦੇ ਨਾਲ ਜੁੜਦੇ ਨੇ ਅਤੇ ਵੱਡੀ ਵੱਡੀ ਵਾਰਦਾਤਾਂ ਨੂੰ ਜਿਹੜਾ ਹੈ ਉਹ ਅੰਜਾਮ ਦਿੰਦੇ ਨੇ। ਐਸਐਸਪੀ ਜਲੰਧਰ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹੈਗੇ ਆ ਤੇ ਜਾਣਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਸਰ, ਮੈਂ ਜ਼ਰੂਰ ਇਹ ਸ਼ੁਰੂਆਤ ਇਸ ਗੱਲ ਤੋਂ ਜ਼ਰੂਰ ਕੀਤੀ ਹੈਗੀ ਕਿ ਨੌਜਵਾਨਾਂ ਲਈ ਬਹੁਤ ਵੱਡੀ ਖਬਰ ਹੈਗੀ ਹੈ ਤੇ ਸੁਣਨਾ ਜ਼ਰੂਰ ਜ਼ਰੂਰੀ ਹੈਗਾ ਹੈ। ਅਸਲ ਦੇ ਵਿੱਚ ਅੱਜ ਕੱਲ੍ਹ ਦਾ ਜੋ ਯੂਥ ਹੈਗਾ ਹੈ, ਉਹ ਕਿਹੜੇ ਰਾਹ ਦੇ ਵਿੱਚ ਪੈ ਰਿਹਾ ਹੈ ਤੇ ਅੱਜ ਜੋ ਵੱਡੀ ਇੱਕ ਤੁਸੀਂ ਕਾਮਯਾਬੀ ਤੁਹਾਡੀ ਜਲੰਧਰ ਪੁਲਿਸ ਨੂੰ ਮਿਲੀ ਹੈਗੀ ਹੈ, ਦਿਹਾਤ ਪੁਲਿਸ ਨੂੰ, ਉਹ ਕੀ ਹੈਗੀ ਹੈ?
ਦੇਖੋ, ਅੱਜ ਕੱਲ੍ਹ ਦਾ ਯੂਥ ਬੜਾ ਸਮਾਰਟ ਹੈਗਾ ਔਰ ਬੜੇ ਅੱਛੀ ਰਾਹ ਤੇ ਜਾ ਰਿਹਾ। ਸਿਰਫ ਉਹਨਾਂ ਨੂੰ ਲੋੜ ਆ ਵੀ ਉਹ ਭਟਕਣ ਨਾ। ਉਹ ਕਿਸੇ ਵੇਲੇ ਇਦਾਂ ਦਾ ਸਿਸਟਮ ਬਣ ਜਾਂਦਾ ਵੀ ਕੋਈ ਜਿਹੜੇ ਮਾੜੇ ਅਨਸਰ ਆ ਸੁਸਾਇਟੀ ਦੇ, ਬੈਡ ਐਲੀਮੈਂਟਸ ਹੁੰਦੇ ਆ, ਉਹ ਕੋਸ਼ਿਸ਼ ਕਰਦੇ ਆ ਯੂਥ ਨੂੰ ਆਪਣੇ ਰਾਹ ਤੋਂ ਭਟਕਾਉਣ ਦੀ। ਬਟ ਆਪਣੇ ਪੰਜਾਬੀ ਜਿਹੜੇ ਮੁੰਡੇ ਹੈਗੇ ਆ, ਕੁੜੀਆਂ ਹੈਗੀਆਂ, ਉਹਨਾਂ ਨੇ ਬਹੁਤ ਕਾਰਨਾਮੇ ਕੀਤੇ ਆ। ਹੁਣੀ ਸਾਡੀ ਹਾਕੀ ਟੀਮ ਨੇ ਇੱਕ ਮੈਡਲ ਜਿੱਤ ਕੇ ਦਿਖਾਇਆ, ਬਾਕੀਆਂ ਨੇ ਸ਼ੂਟਿੰਗ 'ਚ ਮੈਡਲ ਜਿੱਤੇ। ਇਦਾਂ ਦੇ ਕੰਮਾਂ ਲਈ ਸਾਡੇ ਬੱਚਿਆਂ ਨੂੰ ਅੱਗੇ ਆਉਣਾ ਚਾਹੀਦਾ। ਜਿਹੜਾ ਸਾਡਾ ਅੱਜ ਦਾ ਕੇਸ ਹੈਗਾ, ਉਹ ਇਹ ਹੈਗਾ ਵੀ ਇਹਦੇ ਵਿੱਚ ਇੱਕ ਜਰਮਨ 'ਚ ਬੰਦਾ ਬੈਠਾ ਹੈਗਾ ਅੰਡਾ ਅੰਡਾ ਨਾਂ ਦਾ। ਉਹਨੇ ਕੋਈ ਅੱਗੇ ਬਟਾਲਾ ਏਰੀਏ ਦੇ ਵਿੱਚ, ਮਾਝਾ ਏਰੀਏ ਦੇ ਵਿੱਚ ਕੋਈ ਮੋਡਿਊਲ ਬਣਾਇਆ ਹੋਇਆ ਸੀ, ਜਿਹਦੇ ਵਿੱਚ ਸਾਬੀ ਕਮਾਂਡੋ ਨਾਂ ਦਾ ਮੁੰਡਾ ਜਿਹੜਾ, ਉਹਨੇ ਤੇਈ ਜੁਲਾਈ ਨੂੰ ਪਿਛਲੇ ਮਹੀਨੇ ਇੱਕ ਕਤਲ ਕੀਤਾ ਗਾਂਧੀ ਕੈਂਪ ਬਟਾਲੇ ਦੇ ਵਿੱਚ। ਉਹਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਔਰ ਇੱਕ ਬੰਦਾ ਸੀਰੀਅਸਲੀ ਇੰਜਰਡ ਆ, ਜਿਹੜਾ ਹਲੇ ਤੱਕ ਹਸਪੀਟਲ 'ਚ ਹੈਗਾ। ਉਹ ਤੋਂ ਬਾਅਦ ਉਹਨੇ ਕੋਸ਼ਿਸ਼ ਕੀਤੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਉਹਨੂੰ ਗਲੋਰੀਫਾਈ ਕਰਨ ਦੀ ਵੀ ਮੈਂ ਫਲਾਨਾ ਗੈਂਗ ਹੈਗਾ, ਇਹ ਉਹ ਗੈਂਗ ਹੈਗਾ। ਤੇ ਉਹ ਮੈਂ ਆਪਣੇ ਯੂਥ ਨੂੰ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵੀ ਇਦਾਂ ਦੀਆਂ ਗੱਲਾਂ ਨਿਰਮੂਲ ਹੁੰਦੀਆਂ, ਇਹਨਾਂ 'ਤੇ ਕੋਈ ਵਜ਼ਨ ਨਹੀਂ ਹੁੰਦਾ। ਇਹ ਸਿਰਫ ਸੋਸ਼ਲ ਮੀਡੀਆ ਤੇ ਇਹਨੂੰ ਗਲੋਰੀਫਾਈ ਕਰਨ ਦੀ ਕੋਸ਼ਿਸ਼ ਕਰਦੇ, ਭੜਕਾਹਟ ਪੈਦਾ ਕਰਨ ਦੀ, ਤਾਂ ਕਿ ਯੂਥ ਨੂੰ ਇਹ ਗੱਲ ਚੰਗੀ ਲੱਗੇ ਤਾਂ ਯੂਥ ਨੂੰ ਭਟਕਾ ਲਈਏ ਔਰ ਆਪਣੇ ਕੰਮਾਂ ਤੇ ਲਾ ਲਈਏ। ਹੁਣ ਜਿਹੜਾ ਉਹਦਾ ਐਂਡ ਰਿਜ਼ਲਟ ਆ, ਉਹ ਇਹ ਹੈ ਵੀ ਉਹ ਬੰਦਾ ਅਸੀਂ ਅੱਜ ਫੜ ਲਿਆ ਇੱਥੇ ਜਲੰਧਰ ਰੂਰਲ ਦੀ ਪੁਲਿਸ ਨੇ। ਸਾਡੇ ਐਸਐਚਓ ਨੂੰ ਬੜੀ ਅੱਛੀ ਇੱਕ ਇਨਫੋਰਮੇਸ਼ਨ ਤੇ ਉਹਨੇ ਕੰਮ ਕੀਤਾ। ਦੋ ਗੱਡੀਆਂ ਉਹਨੇ ਫੜੀਆਂ, ਬਰੇਜ਼ਾ ਔਰ ਮਹਿੰਦਰਾ ਐਕਸਯੂਵੀ। ਉਹਦੇ ਚੋਂ ਚਾਰ ਬੰਦੇ ਫੜੇ ਗਏ, ਉਹਨਾਂ ਕੋਲ ਚਾਰ ਵੈਪਨ ਮਿਲੇ ਆ, ਜਿਨ੍ਹਾਂ ਚੋਂ ਇੱਕ ਗਲੋਕ ਨੌਂ ਐਮ ਐਮ ਬੜਾ ਸਫਿਸਟੀਕੇਟਡ ਚਾਈਨੀਜ਼ ਮੇਡ ਵੈਪਨ ਹੈਗਾ ਔਰ ਦੋ ਪਿਸਟਲ ਹੈਗੇ, ਇੱਕ ਰਿਵਾਲਵਰ ਹੈਗਾ। ਜਾਂ
ਅੱਛਾ, ਇਹ ਜੋ ਚਾਰ ਫੜੇ ਹੈਗੇ ਨੇ, ਇਹ ਕਿਹੜੇ ਸਪੈਸੀਫਿਕ ਗੈਂਗ ਦੇ ਨਾਲ ਜੁੜੇ ਹੋਏ ਸੀਗੇ, ਕਿਹੜੇ ਵਿਅਕਤੀ ਲਈ ਕੰਮ ਕਰਦੇ ਸੀਗੇ? ਇੱਕ ਤੁਸੀਂ ਦੱਸਿਆ ਕਿ ਜਰਮਨ ਤੋਂ ਵਿਅਕਤੀ ਜਿਹੜਾ ਹੈਗਾ ਉਹ ਆਪਰੇਟ ਕਰਦਾ ਸੀ ਇਹਨਾਂ ਨੂੰ। ਜਰਮਨ ਵਾਲਾ ਜਿਹੜਾ ਵਿਅਕਤੀ ਹੈਗਾ ਹੈ, ਉਹ ਡਾਇਰੈਕਟ ਇਹਨਾਂ ਨੂੰ ਆਪਰੇਟ ਕਰਦਾ ਸੀ ਜਾਂ ਫਿਰ ਉਸ ਦੇ ਉੱਪਰ ਵੀ ਕੋਈ ਵਿਅਕਤੀ ਸੀਗਾ?
ਦੇਖੋ, ਇਦਾਂ ਹੈ ਜੀ ਵੀ ਇਹਦਾ ਜਿਹੜਾ ਜਰਮਨ ਵਾਲਾ ਬੰਦਾ, ਉਹ ਇੱਕ ਬੰਦੇ ਨਾਲ ਲਿੰਕਡ ਸੀਗਾ। ਜਦੋਂ ਅਸੀਂ ਇਹਨੂੰ ਇਨਵੈਸਟੀਗੇਸ਼ਨ 'ਚ ਪੁੱਛਿਆ ਵੀ ਤੁਸੀਂ ਇਹ ਹਥਿਆਰ ਕਿੱਥੋਂ ਲਏ ਆ, ਤੇ ਇਹਨਾਂ ਨੇ ਇੱਕ ਬੰਦੇ ਦਾ ਨਾਮ ਲਿਆ। ਫਿਰ ਅਸੀਂ ਬਟਾਲਾ ਪੁਲਿਸ ਨਾਲ ਕੰਟੈਕਟ ਕੀਤਾ, ਉਹਨਾਂ ਨੇ ਆਲਰੇਡੀ ਉਹ ਬੰਦਾ ਫੜ ਲਿਆ ਔਰ ਕਾਫੀ ਜ਼ਿਆਦਾ ਐਮੂਨੇਸ਼ਨ ਉਹਦੇ ਕੋਲ ਫੜ ਹੋਇਆ।
ਹੂੰ ਹੂੰ
ਤਕਰੀਬਨ ਦੋ ਸੌ ਦੇ ਕਰੀਬ ਜਿਹੜੇ ਰੌਂਦ, ਜਿਹੜੇ ਕੈਟਰਜੀਸ ਅਸੀਂ ਕਹਿ ਦਿੰਦੇ ਆ, ਉਹ ਤੋਂ ਰਿਕਵਰ ਹੋਏ ਸੀ। ਉਹ ਤਫਤੀਸ਼ ਚੱਲ ਰਹੀ ਆ, ਪੁਲਿਸ ਉੱਥੇ ਦੀ ਉਹਨਾਂ ਦੀ ਤਫਤੀਸ਼ ਕਰ ਰਹੀ ਆ।
ਹੂੰ
ਉਹਦਾ ਫਰਦਰ ਕੰਟੈਕਟ ਉਸ ਬੰਦੇ ਦੇ ਨਾਲ ਸੀ। ਇਹ ਵੀ ਉਹਨੂੰ ਗੱਲ ਨੂੰ ਪੁਖਤਾ ਕਰਦਾ ਉਸ ਗੱਲ ਨੂੰ ਵੀ ਹਾਂ, ਸਾਡਾ ਕੰਟੈਕਟ ਜਰਮਨ ਵਾਲੇ ਆਂਡੇ ਨਾਲ ਸੀਗਾ।
ਹੂੰ
ਜਿਹੜਾ ਉਹ ਜਰਮਨ ਵਾਲਾ ਬੰਦਾ ਹੈਗਾ, ਉਹ ਆਲਰੇਡੀ ਜਿਹੜਾ ਇੱਕ ਬਦਮਾਸ਼ ਜੱਗੂ ਹੈਗਾ ਉਹਦੇ ਨਾਲ, ਹਾਂਜੀ ਭਗਵਾਨਪੁਰੀਆ, ਉਹਦੇ ਨਾਲ ਐਸੋਸੀਏਟਡ ਸੀ।
ਜੱਗੂ ਭਗਵਾਨਪੁਰੀਆ। ਹੂੰ ਅੱਛਾ, ਹੁਣ ਤੱਕ ਇਹਨਾਂ ਤੋਂ ਅ, ਜਿਹੜੀ ਹੈਗੀ ਹੈ ਉਹ ਕੀ ਕੁਝ ਬਰਾਮਦ ਹੋਇਆ ਹੈ? ਪਿਸਟਲ ਬਰਾਮਦ ਹੋਏ ਨੇ, ਗੱਡੀਆਂ ਬਰਾਮਦ ਹੋਈਆਂ, ਇਸ ਤੋਂ ਇਲਾਵਾ ਨਸ਼ਾ ਜਾਂ ਫਿਰ ਹੋਰ ਕੋਈ ਚੀਜ਼ਾਂ ਇਹਨਾਂ ਤੋਂ ਬਰਾਮਦ ਹੋਈਆਂ ਨੇ?
ਹਾਲੇ ਤੱਕ ਉਸ ਤੇ ਤਫਤੀਸ਼ ਚੱਲ ਰਹੀ ਆ।
ਹੂੰ
ਨੈਚੁਰਲੀ ਆ ਜਿਹੜੇ ਬਦਮਾਸ਼ ਹੈਗੇ ਉਹ ਸਾਰੇ ਪਾਸੇ ਹੀ ਕ੍ਰਾਈਮ ਕਰਦੇ ਆ। ਅਸੀਂ ਅਗਲੀ ਤਫਤੀਸ਼ ਕਰ ਰਹੇ ਹਾਂ। ਮੌਕੇ ਤੋਂ ਇਦਾਂ ਦਾ ਨਸ਼ੇ ਵਗੈਰਾ ਵਾਲਾ ਕੋਈ ਚੀਜ਼ ਹਾਲੇ ਤੱਕ ਨਹੀਂ ਰਿਕਵਰ ਹੋਈ, ਪਰ ਐਮੂਨੇਸ਼ਨ ਬੜਾ ਸਫਿਸਟੀਕੇਟਡ ਰਿਕਵਰ ਹੋਇਆ।
ਹੂੰ
ਤੇ ਇਸ ਨਾਲ ਇਹਨਾਂ ਨੇ ਕੀ ਕਰਨਾ ਸੀ, ਇਹ ਐਮੂਨੇਸ਼ਨ ਕਿੱਥੋਂ ਆਇਆ, ਜਿਹੜਾ ਤਫਤੀਸ਼ ਦਾ ਪਾਰਟ ਆ ਉਹ ਅੱਗੇ ਚੱਲ ਰਿਹਾ ਔਰ ਇਹਨੂੰ ਲੌਜੀਕਲ ਐਂਡ ਤੇ ਲੈ ਕੇ ਜਾਣਾ।
ਹੂੰ ਅੱਛਾ, ਇਹਨਾਂ ਨੇ ਪਹਿਲਾਂ ਵੀ ਵਾਰਦਾਤਾਂ ਕੀਤੀਆਂ ਹੈਗੀਆਂ ਚਾਰਾਂ ਨੇ, ਜਾਂ ਫਿਰ ਚਾਰਾਂ ਦੇ ਉੱਪਰ ਇਹਨਾਂ ਦਾ ਬੈਕਗ੍ਰਾਉਂਡ ਐਕਚੁਅਲ ਦੇ ਵਿੱਚ ਕੀ ਰਿਹਾ ਚਾਰਾਂ ਦਾ?
ਇਹਨਾਂ ਨੂੰ ਮੈਂ ਆਲਰੇਡੀ ਦੱਸਿਆ, ਇਹਨਾਂ ਨੇ ਗਾਂਧੀ ਕੈਂਪ ਮਰਡਰ ਕੀਤਾ ਇੱਕ ਪਿਛਲੇ ਮਹੀਨੇ ਕੀਤਾ।
ਹੂੰ ਇਹ ਚਾਰਾਂ ਨੇ ਮਿਲ ਕੇ?
ਨਹੀਂ, ਇੱਕੋ ਹੀ ਬੰਦੇ ਨੇ ਕੀਤਾ, ਬਾਕੀ ਬੰਦੇ ਲੋਕਲ ਸੀਗੇ ਜਲੰਧਰ ਦੇ, ਜਿਨ੍ਹਾਂ ਨੂੰ ਇਹਨੇ ਇੱਥੇ ਆ ਕੇ ਨਵਾਂ ਗੈਂਗ ਬਣਾਉਣ ਲਈ ਨਾਲ ਰਲਾ ਲਿਆ।
ਹੂੰ ਹੂੰ
ਤੇ ਇਹਨਾਂ ਦੇ ਉੱਪਰ ਤਾਂ ਕਾਫੀ ਸੈਂਸੇਸ਼ਨਲ ਇੱਥੇ ਸਾਬੀ ਕਮਾਂਡੋ ਤੇ ਪਰਚੇ ਹੈਗੇ ਨੇ, attempt to murder, extortion, looting ਵਗੈਰਾ ਦੇ।
ਹੂੰ
ਜਿਹੜੇ ਸਾਡੇ ਇੱਥੇ ਦੇ ਲੋਕਲ, ਇਹਨਾਂ ਤੇ ਵੀ ਲੜਾਈਆਂ ਝਗੜਿਆਂ ਦੇ ਪਰਚੇ।
ਹੂੰ, ਅੱਛਾ, ਇਸ ਅ, ਜਦੋਂ ਇਹ ਵਾਰਦਾਤਾਂ ਕਰਦੇ ਸੀਗੇ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਇਹ ਪੋਸਟਾਂ ਪਾਉਂਦੇ ਸੀਗੇ ਕਿ ਆ ਅਸੀਂ ਵਾਰਦਾਤ ਕਰ ਦਿੱਤੀ ਹੈ, ਇਹ ਕਿਸੇ ਨੂੰ ਦਿਖਾਉਣ ਦੇ ਲਈ ਪੋਸਟਾਂ ਪਾਉਂਦੇ ਸੀਗੇ ਜਾਂ ਫਿਰ ਰਾਈਵਲ ਗੈਂਗ ਦੇ ਲਈ ਇਹ ਪੋਸਟਾਂ ਪਾਉਂਦੇ ਸੀਗੇ?
ਇਹਨਾਂ ਵੱਲੋਂ ਪੋਸਟ ਨਹੀਂ ਪਈ ਸੀ, ਜਿਹੜਾ ਉਹ ਆਂਡਾ ਹੈਗਾ ਜਰਮਨ ਵਾਲਾ ਉਹਨੇ ਪਾਈਆਂ ਸੀਗੀਆਂ।
ਉਹਨੇ ਪਾਈ ਸੀਗੀ।
ਉਸ ਚੀਜ਼ ਨੂੰ ਅਸੀਂ ਔਨ ਰਿਕਾਰਡ ਕੀਤਾ ਹੋਇਆ ਹੈਗਾ, ਉਹਦੇ ਉੱਪਰ ਸਾਈਬਰ ਤਫਤੀਸ਼ ਚੱਲ ਰਹੀ।
ਹੂੰ ਹੂੰ ਜਰਮਨ ਦੇ ਵਿੱਚ ਜੋ ਵਿਅਕਤੀ ਬੈਠਿਆ ਹੈਗਾ ਹੈ, ਉਸ ਨੂੰ ਹੁਣ ਅ, ਕਿਵੇਂ ਇਨਕੁਆਇਰੀ ਦੇ ਵਿੱਚ ਜਾਂ ਫਿਰ ਕਿਵੇਂ ਉਸ ਦੇ ਲਈ?
ਇਹ ਸਾਡੇ ਕੇਸ ਦਾ ਮੁਲਜ਼ਮ ਬਣੇਗਾ। ਉਸ ਤੋਂ ਬਾਅਦ ਜੋ ਅੱਗੇ ਫਾਰਮੈਲਿਟੀ ਹੈਗੀ ਆ, ਉਹਨੂੰ ਲਿਆਉਣ ਲਈ ਜੋ ਕੰਮ ਕਰਨ ਵਾਲੀ ਉਹ ਪੂਰੀ ਕਰਾਂਗੇ।
ਆਖਰੀ ਸਵਾਲ ਮੇਰਾ, ਯੂਥ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ, ਜੋ ਅੱਜ ਕੱਲ੍ਹ ਦਾ ਯੂਥ ਹੈਗਾ, ਇੱਕ ਪਾਸੇ ਜਿੱਥੇ ਓਲੰਪਿਕਸ ਦੇ ਵਿੱਚ ਵੱਡੇ ਜਿਹੜੇ ਹੈਗੇ ਨੇ ਮੈਡਲ ਔਰ ਆ ਰਹੇ ਨੇ, ਤੇ ਦੂਜੇ ਪਾਸੇ ਇਸ ਤਰੀਕੇ ਦੇ ਨਾਲ ਕ੍ਰਾਈਮ ਵੱਧ ਰਿਹਾ ਹੈਗਾ ਹੈ, ਤੁਸੀਂ ਖਾਸ ਅਪੀਲ ਕੀ ਕਰਨਾ ਚਾਹੁੰਦੇ ਹੋ?
ਮੇਰਾ ਬੜੀ ਆਪਣੇ ਯੂਥ ਨੂੰ ਅਪੀਲ ਆ ਤੁਹਾਡੇ ਰਾਹੀਂ, ਅਸੀਂ ਇਹਨਾਂ ਕੰਮਾਂ 'ਚ ਨਹੀਂ ਫਸਣਾ। ਜਿਹੜੇ ਸਾਡੇ ਓਲੰਪੀਅਨ ਹੀਰੋ ਆ ਉਹਨਾਂ ਵੱਲ ਦੇਖੋ, ਮਿਹਨਤ ਕਰੋ, ਹਾਰਡ ਵਰਕ ਦਾ ਕੋਈ ਤੋੜ ਨਹੀਂਗਾ। ਇਹ ਸਿਰਫ ਭਰਮਾਉਣ ਲਈ ਪੋਸਟਾਂ ਸੋਸ਼ਲ ਮੀਡੀਆ ਤੇ ਇਦਾਂ ਦਾ ਕੰਮ ਕਰਦੇ ਆ, ਜਿਹੜਾ ਐਂਡ ਰਿਜ਼ਲਟ ਬਹੁਤ ਮਾੜਾ। ਤੁਹਾਡੀ ਕੋਈ ਵੈਰੀਫਿਕੇਸ਼ਨ ਨਹੀਂ ਹੋਣੀ, ਤੁਹਾਡੇ ਪਾਸਪੋਰਟ ਨਹੀਂ ਬਣਨੇ, ਤੁਹਾਡਾ ਸਾਰਾ ਜਿਹੜਾ ਫਿਊਚਰ ਕੈਰੀਅਰ ਉਹ ਤਬਾਹ ਹੋ ਜਾਣਾ ਜੇ ਤੁਸੀਂ ਇਹਨਾਂ ਬੰਦਿਆਂ ਦੀਆਂ ਗੱਲਾਂ 'ਚ ਆਓ।
ਠੀਕ ਹੈ, ਸ਼ੁਕਰੀਆ ਸਰ। ਤਾਂ ਬਿਲਕੁਲ ਹਰਕਮਲਪ੍ਰੀਤ ਅ, ਖੱਕ ਹੈਗੇ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਜਲੰਧਰ ਐਸਐਸਪੀ ਨੇ। ਤਾਂ ਇੱਕ ਅੱਛਾ ਸੁਨੇਹਾ ਜਿਹੜਾ ਹੈਗਾ ਉਹ ਇਹਨਾਂ ਵੱਲੋਂ ਦਿੱਤਾ ਗਿਆ ਹੈਗਾ। ਇੱਕ ਪਾਸੇ ਜਿੱਥੇ ਯੂਥ ਭਟਕ ਰਿਹਾ ਹੈ, ਉੱਥੇ ਹੀ ਇਹਨਾਂ ਵੱਲੋਂ ਜੋ ਸੁਨੇਹਾ ਦਿੱਤਾ ਗਿਆ ਉਹ ਕਾਫੀ ਅ, ਸਮਝਣ ਵਾਲਾ ਤੇ ਸੋਚਣ ਵਾਲਾ ਵੀ ਹੈ। ਉਮੀਦ ਕਰਦੇ ਹਾਂ ਤਸਵੀਰਾਂ ਚੰਗੀਆਂ ਲੱਗੀਆਂ ਹੋਣਗੀਆਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.